ਇਹ ਸਾਡੇ ਪਤਾ ਨਹੀਂ ਲੋਕਾਂ ਨੂੰ ਕਿਹੜਾ ਭੂਤ ਸਵਾਰ ਆ ਬਾਹਰ ਵਾਲਾ। ਬਾਹਰ ਜੇ ਪੂਰੇ ਵੱਖ-ਵੱਖ ਸੂਬਿਆਂ 'ਚੋਂ ਇੱਥੇ ਲੋਕ ਆ ਕੇ ਰੁਜ਼ਗਾਰ ਕਰ ਰਹੇ ਆ, ਰੋਟੀ ਕਮਾ ਰਹੇ ਆ, ਖਾ ਰਹੇ ਆ, ਤਾਂ ਪੰਜਾਬ ਦੇ ਲੋਕਾਂ ਨੂੰ ਕੀ ਹੋਇਆ ਇੱਥੇ?
ਮਕਾਨ ਤੇ ਲੈ ਕੇ ਮਕਾਨ ਗਿਰਵੀ ਰੱਖਿਆ, ਲੋਨ ਲਿਆ, ਉਹ ਵੀ ਸਟੇਟਮੈਂਟਾਂ ਵੀ ਲਵਾਈਆਂ ਹੋਈਆਂ ਸਾਡੀਆਂ।
ਮਕਾਨ ਤੇ ਲੋਨ ਲਿੱਤਾ ਜਿਹਦੇ ਅਸੀਂ ਸਟੇਟਮੈਂਟਾਂ ਵੀ ਲਗਾਈਆਂ ਸੀਗੀਆਂ ਜੀ। ਅਸੀਂ ਸਟੇਟਮੈਂਟਾਂ ਵੀ ਲਾਇਆ, ਸਾਨੂੰ ਇੱਥੋਂ ਪੇ ਪੇਮੈਂਟ ਆਈ ਆ ਜੀ, ਉਹ ਵੀ ਉਹਨਾਂ ਨੇ ਉਹ ਵੀ ਨਹੀਂ ਗੌਰ ਕੀਤੀ ਜੀ।
ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਲੁਧਿਆਣੇ ਦੇ ਵਿੱਚ ਹੈਗੀ।
ਬੇਟੀ ਜਾ ਰਹੀ ਸੀ ਆਸਟ੍ਰੇਲੀਆ, ਹਾਂਜੀ, ਤੇ ਉਹ ਵਿਆਜ ਤੇ ਪੈਸੇ ਚੁੱਕੇ ਹੋਏ ਸੀ ਸੱਤ ਲੱਖ ਰੁਪਈਆ ਜਿਹੜਾ ਇਹਨਾਂ ਨੂੰ ਦਿੱਤਾ ਹੋਇਆ, ਤੇ ਵਿਆਜ ਵਾਲੇ ਸਾਨੂੰ ਤੰਗ ਕਰ ਰਹੇ ਆ। ਹੁਣ ਸਾਡੀਆਂ ਫੀਸਾਂ ਵੀ ਨਹੀਂ ਵਾਪਸ ਕਰਾ ਰਹੇ ਤੇ ਖਾਲੀ ਆ ਡਾਕੂਮੈਂਟ ਲਿਆ ਕੇ ਸਾਡੇ ਹੱਥ 'ਚ ਫੜਾ ਦਿੱਤੇ ਆ। ਨਾ ਜਿਹੜੀ ਫਿਊਜ਼ਨ ਲੱਗੀ ਹੋਈ ਆ, ਕੋਈ ਪਾਸਪੋਰਟ ਤੇ ਫਿਊਜ਼ਨ ਨਹੀਂ ਲੱਗੀ, ਕੋਈ ਕੁਛ ਨਹੀਂ ਲੱਗਾ। ਉਹ ਵੀ ਮੈਂ ਤੁਹਾਨੂੰ ਇੱਕ ਮਿੰਟ ਦਿਖਾਉਂਦੀ ਆ ਵੀਰੇ।
ਤੇ ਉਹਨੇ ਟੋਟਲ ਮਤਲਬ ਸਾਢੇ ਛੇ ਲੱਖ ਰੁਪਈਆ ਮੇਰਾ ਫਸਿਆ ਪਿਆ ਵਾ। ਮੇਰੇ ਟੂਰਿਸਟ ਵੀਜ਼ੇ ਤੇ ਭੇਜ ਕੇ ਕਹਿੰਦਾ ਟਿਕਟ ਵੀ ਤੇਰੀ ਆਪਣੀ ਆ। ਉੱਥੇ ਜਾ ਕੇ ਕਹਿੰਦਾ ਤੈਨੂੰ ਨਾ ਕੰਪਨੀ ਵਾਲੇ ਬੰਦੇ ਲੈਣ ਆਉਣਗੇ। ਉੱਥੋਂ ਸਰ ਮੈਂ ਸੱਤ ਹਜ਼ਾਰ ਰੂਬਲ ਦੇ ਕੇ ਉੱਥੇ ਕੰਪਨੀ 'ਚ ਗਿਆ ਤੇ ਸਰ ਜੀ ਉੱਥੇ ਇੰਨਾ ਗੰਦ, ਉੱਥੇ ਨਾ ਉੱਥੇ ਰਹਿਣ ਨੂੰ ਕੁਝ ਤੇ ਮੈਂ।
ਪੰਜਾਬ ਦੇ ਵਿੱਚ ਜਿਹੜੀ ਲੁੱਟ ਚੱਲ ਰਹੀ ਹੈ, ਸਰਕਾਰ ਸਰਕਾਰ ਦੀ ਸਹਾਇਤਾ ਚੱਲ ਰਹੀ ਹੈ। ਅਸੀਂ ਅੱਜ ਸਰਕਾਰ ਨੂੰ ਮੰਗ ਪੱਤਰ ਦੇਣ ਲਈ ਆਏ ਸੀ। ਇਹ ਸਾਨੂੰ ਕਹਿੰਦੇ ਨੇ ਵੀ ਕਾਨੂੰਨ ਹੱਥਾਂ 'ਚ ਲੈਂਦੇ ਹੋ। ਅੱਜ ਸਾਡੀ ਸਰਕਾਰ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੀ। ਸਾਡੀ ਸਰਕਾਰ ਅੱਜ ਗੱਲ ਨਹੀਂ ਸੁਣ ਰਹੀ।
ਇਕੱਠੇ ਹੋਣ ਦੀ ਲੋੜ ਆ ਸਾਰੇ ਪੰਜਾਬ।
ਪੰਜਾਬ ਜਾ ਕਿੱਧਰ ਨੂੰ ਰਿਹਾ ਲੱਖੀ ਬਾਈ?
ਪੰਜਾਬ ਦਾ ਕੋਈ ਵਾਲੀ ਵਾਰਸ ਹੀ ਨਹੀਂ ਬਾਈ, ਕੋਈ ਹੈ ਹੀ ਨਹੀਂ। ਲੱਗਦਾ ਤੁਹਾਨੂੰ ਪੰਜਾਬ ਦਾ ਵਾਲੀ ਵਾਰਸ ਆ ਕੋਈ?
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅੱਜ ਮੋਹਾਲੀ ਦੇ ਅੰਬ ਸਾਹਿਬ ਵਿਖੇ ਭਾਨਾ ਸਿੱਧੂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ, ਜਿਨ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਵਿਦੇਸ਼ਾਂ ਦੇ ਜਾਣ ਦੇ ਉੱਤੇ ਠੱਗੀਆਂ ਹੋਈਆਂ ਨੇ। ਤਾਂ ਬਹੁਤ ਸਾਰੇ ਨੌਜਵਾਨ, ਖਾਸ ਨੌਜਵਾਨ ਬੀਬੀਆਂ, ਬੱਚੇ ਜਿਹੜੇ ਨੇ ਇੱਥੇ ਪਹੁੰਚੇ ਨੇ ਤੇ ਜਿਨ੍ਹਾਂ ਦੇ ਨਾਲ ਵੱਖ-ਵੱਖ ਇਮੀਗ੍ਰੇਸ਼ਨਸ ਦੇ ਵੱਲੋਂ ਜਿਹੜੀ ਹੈ ਉਹ ਜੇ ਕਹਿ ਲਿਆ ਜਾਵੇ ਉਹਨਾਂ ਤੋਂ ਪੈਸੇ ਲੈ ਲਏ ਗਏ ਨੇ, ਪਰ ਉਹ ਮੋੜੇ ਨਹੀਂ ਜਾ ਰਹੇ। ਜਾਂ ਆਹ ਤੁਸੀਂ ਦੇਖ ਸਕਦੇ ਹੋ ਕਿ ਪੋਸਟਰ ਇੱਕ ਜਿਹੜਾ ਇੱਕ ਇਮੀਗ੍ਰੇਸ਼ਨ ਦਾ ਲਿਆਂਦਾ ਗਿਆ, ਇਸ ਵੀਰ ਖੜੇ ਨੇ, ਇਹਨਾਂ ਦਾ ਪਰਿਵਾਰ ਨਾਲ ਬੱਚੇ ਖੜੇ ਨੇ। ਤਾਂ ਇਹ ਜਿਹੜਾ ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਠੱਗ ਜਿਹੜਾ ਵੱਡੇ ਵੱਡੇ ਸ਼ਬਦਾਂ ਦੇ ਵਿੱਚ ਲਿਖਿਆ। ਬਾਈ ਜੀ, ਕਿਹੜੇ ਦੇਸ਼ ਜਾਣਾ ਸੀ ਤੁਸੀਂ ਤੇ ਆਹ ਜਿਹੜਾ ਪੋਸਟਰ ਫੜਿਆ ਇਹ ਕੀ ਸੀ?
ਵੀਰੇ ਅਸੀਂ ਯੂਕੇ ਜਾਣਾ ਸੀ, ਯੂਕੇ ਦਾ ਵਰਕ ਵਰਕ ਪਰਮਿਟ ਲਾਉਣਾ ਸੀਗਾ, ਮੇਰੀ ਵਾਈਫ ਥਰੂ ਜਾਣਾ ਸੀਗਾ ਜੀ। ਮੈਂ ਮੇਰੀ ਵਾਈਫ ਤੇ ਬੇਟੇ ਦਾ, ਛੋਟੇ ਵੱਡੇ ਬੇਟੇ ਦਾ ਵੀਜ਼ਾ ਲਵਾਇਆ ਸੀਗਾ, ਜਿਨ੍ਹਾਂ ਦਾ ਇਹਨੇ ਕੁੱਲ ਖਰਚਾ ਸਾਨੂੰ ਵੀਹ ਲੱਖ ਰੁਪਏ ਕਿਹਾ ਸੀਗਾ ਜੀ। ਠੀਕ ਹੈ ਜੀ। ਬਾਕੀ ਦੋ ਦੋ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀ ਇਹਨਾਂ ਨੇ। ਸਾਰੀ ਗੱਲਬਾਤ ਕਰਕੇ ਇਹਨਾਂ ਨੇ ਸਟੈਪ ਬਾਈ ਸਟੈਪ ਸਾਨੂੰ ਪੇਮੈਂਟ ਕਹੀ ਸੀਗੀ। ਜਦੋਂ ਅਸੀਂ ਕੈਸ਼ ਔਨਲਾਈਨ ਕਿਹਾ, ਕਹਿੰਦੇ ਔਨਲਾਈਨ ਨਾ ਦਿਓ, ਕੈਸ਼ ਦਿਓ। ਚਲੋ ਠੀਕ ਹੈ ਜੀ, ਅਸੀਂ ਕੈਸ਼ ਦਾ ਕੈਸ਼ ਦਾ ਸਾਡੇ ਕੋਲ ਪ੍ਰੂਫ ਵੀ ਆ, ਸਾਰਾ ਕੁਝ ਆ। ਇੱਕ ਚੌਦਾਂ ਲੱਖ ਦਿੱਤਾ ਸੀ, ਇੱਕ ਇੱਕ ਅੱਠ ਅੱਠ ਲੱਖ ਦਿੱਤਾ ਸੀ, ਟੋਟਲ ਬਾਈ ਲੱਖ ਰੁਪਏ ਇਹਨਾਂ ਦੀ ਗੱਲ ਨਿਬੜ ਗਈ ਸਾਡੀ। ਠੀਕ ਹੈ ਜੀ। ਜਿਹਦੇ ਵਿੱਚੋਂ ਅੱਠ ਲੱਖ ਰੁਪਇਆ ਮੈਨੂੰ ਇਹ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ, ਜਾਣੀ ਕਿ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਕਰਾਰ ਪਾ ਕੇ ਲੱਖ ਲੱਖ, ਕਦੇ ਦੋ ਦੋ ਲੱਖ ਪਾਤਾ, ਕਦੇ ਪੰਜ ਲੱਖ ਦਾ ਵੀ ਦਿੱਤਾ, ਸਟਾਰਟਿੰਗ ਤੇ ਪੰਜ ਲੱਖ ਦਿੱਤਾ ਜੀ। ਤੇ ਉਸ ਤੋਂ ਬਾਅਦ ਮੈਨੂੰ ਕਹਿਣ ਲੱਗ ਗਏ ਕਿ ਵੇਟ ਕਰ ਲਓ, ਇਹ ਮੈਂ ਅੱਜ ਕਰਦਾ ਕੱਲ੍ਹ ਕਰਦਾ। ਇਹਨਾਂ ਦੇ ਫਾਦਰ ਸਾਹਿਬ ਮਨਧੀਰ ਬਜਾਜ ਦੇ ਫਾਦਰ ਸਾਹਿਬ ਰਣਧੀਰ ਬਜਾਜ, ਇਹਨਾਂ ਨੇ ਕਿਹਾ ਕਿ ਵੇਟ ਕਰ ਲਓ ਥੋੜ੍ਹੀ ਜੀ, ਕਿ ਤੁਹਾਨੂੰ ਮਹੀਨਾ ਮਹੀਨਾ ਵਿੱਚ ਦੇ ਦੇ ਦਾਂਗੇ ਪੇਮੈਂਟ। ਉਸ ਤੋਂ ਬਾਅਦ ਸਾਨੂੰ ਮੈਨੂੰ ਧਮਕੀ ਦੇਣ ਲੱਗੀ, ਇੱਕ ਦੋ ਮਹੀਨਿਆਂ ਬਾਅਦ ਮੈਨੂੰ ਫੋਨ ਆਇਆ ਇਹਨਾਂ ਦਾ, ਰਣਧੀਰ ਬਜਾਜ ਦੇ ਪਿਓ ਦਾ, ਮਨਧੀਰ ਬਜਾਜ ਦੇ ਫਾਦਰ ਸਾਹਿਬ ਦਾ। ਕਹਿੰਦੇ ਜੋ ਮਰਜ਼ੀ ਕਰ ਲਾ, ਸੀਪੀ ਦੇ ਪੇਸ਼ ਹੋ ਜਾ, ਜਿੱਥੇ ਮਰਜ਼ੀ ਹੋ ਜਾ, ਸਾਰੀ ਸਾਰੀ ਪੁਲਿਸ ਮੇਰੀ ਖਰੀਦੀ ਹੋਈ ਆ। ਜਦੋਂ ਅਸੀਂ ਸੀਪੀ ਦੇ ਪੇਸ਼ ਹੋਏ, ਸਾਰੀ ਇਨਕੁਆਇਰੀ ਚੱਲੀ, ਜੋ ਜੋ ਸਾਨੂੰ ਡੀਐਸਪੀ ਸਰ ਨੇ ਮੰਗਿਆ, ਮਨ ਮਤਲਬ ਡਾਕੂਮੈਂਟ ਮੰਗੇ, ਜਿਵੇਂ ਜਿਵੇਂ ਸਲਿੱਪਾਂ ਤੇ ਗੱਲ ਹੋਈ ਜਾਂ WhatsApp ਤੇ ਗੱਲ ਹੋਈ ਜਾਂ ਰਿਕਾਰਡਿੰਗ ਤੇ, ਅਦਰਵਾਈਜ਼ ਸਾਰੀ ਜੈਨੂਨ ਚੀਜ਼ ਸੀਗੀ, ਕੋਈ ਫੇਕ ਨਹੀਂ ਸੀਗੀ। ਇਸ ਬੰਦੇ ਨੇ, ਮਨਧੀਰ ਬਜਾਜ ਨੇ ਅੱਠ ਲੱਖ ਦਾ ਡਾਕੂਮੈਂਟ ਬਣਾ ਕੇ, ਫੇਕ ਡਾਕੂਮੈਂਟ, ਮੇਰੇ ਸਾਈਨ ਜਾਲੀ ਕਰਕੇ, ਮਤਲਬ ਪ੍ਰਿੰਟ ਚੱਕ ਕੇ ਉਹ ਉਹਨਾਂ ਨੂੰ ਦੇ ਗਿਆ ਮਨ ਪੱਤਰ। ਕਹਿੰਦਾ ਜੀ ਮੇਰੇ ਵੱਲੋਂ ਅੱਠ ਲੱਖ ਆਇਆ ਸੀ, ਜਿਹ 'ਚ ਅੱਠ ਲੱਖ ਦੇ ਚੌਦਾਂ ਲੱਖ ਸਾਡੇ ਤੇ ਬਲੇਮ ਕਰ ਰਹੇ ਨੇ ਮਨਧੀਰ ਬਜਾਜ ਉਹਨੇ ਸਾਨੂੰ ਕਹਿੰਦੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇਮੀਗ੍ਰੇਸ਼ਨ ਕਿੱਥੇ ਆ?
ਇਹ ਅਸੀਂ ਲੁਧਿਆਣੇ ਦੇ ਰਹਿਣ ਵਾਲੇ ਆ। ਇਹਨਾਂ ਦਾ ਪਹਿਲਾਂ ਸਰਾਭਾ ਨਗਰ ਇਮੀਗ੍ਰੇਸ਼ਨ ਸੀਗਾ ਜੀ, ਠੀਕ ਹੈ ਜੀ। ਫਿਰ ਇੱਕ ਚੰਡੀਗੜ੍ਹ ਚੌਂਤੀ ਸੈਕਟਰ ਏ ਦੇ ਵਿੱਚ ਆ ਜੀ, ਠੀਕ ਹੈ ਜੀ। ਜਿਹੜਾ ਸਰਾਭਾ ਨਗਰ ਆ ਜੀ, ਉਹ ਹੁਣ ਮਹੀਨਾ ਪਹਿਲਾਂ ਬੰਦ ਹੋ ਚੁੱਕਿਆ ਵਾ। ਵੈਸੇ ਸਤੰਬਰ ਤੋਂ ਹੀ ਇਹਨਾਂ ਦਾ ਬੰਦ ਚੱਲ ਰਿਹਾ, ਕੋਈ ਪਰਚੇ ਬਹੁਤ ਹੋ ਚੁੱਕੇ ਸੀ ਇਹਨਾਂ ਦੇ, ਠੀਕ ਹੈ ਜੀ। ਪਰਚੇ ਤੋਂ ਬਾਅਦ ਸਾਡੇ ਸਾਹਮਣੇ ਆਇਆ, ਸਾਹਮਣੇ ਆ ਕੇ ਕਹਿੰਦਾ ਕਹਿੰਦਾ ਮੇਰੀ ਤਾਂ ਕਿਸੇ ਨਾਲ ਗੱਲ ਹੁੰਦੀ ਨਹੀਂ ਸੀ। ਆਹ ਨਵਜੋਤ ਸਿੰਘ ਆ ਜੀ, ਜਿਹਨੇ ਸਾਨੂੰ ਅੱਜ ਤੱਕ ਸਵਾ ਸਾਲ ਹੋ ਗਏ ਸਾਨੂੰ ਇਹ ਬੇਵਕੂਫ ਬਣਾਉਂਦਾ ਰਿਹਾ ਨਵਜੋਤ ਸਿੰਘ। ਇਹਦੇ ਇਹਦੇ ਰਿਕਾਰਡਿੰਗ ਦੇ ਵਿੱਚ ਮੈਨੇਜਰ ਇਹਨਾਂ ਦਾ, ਇਹ ਖੁਦ ਕਹਿ ਰਿਹਾ ਸੀ ਕਿ ਜਿਨ੍ਹਾਂ ਦਾ ਬਾਈ, ਮੰਮੀ ਨਾਲ ਮੇਰੀ ਗੱਲ ਕਰ ਰਿਹਾ ਸੀਗਾ ਕਿ ਬਾਈ ਲੱਖ ਰੁਪਇਆ ਆਂਟੀ ਜੀ ਜਾਇਜ਼ ਆ, ਜਿਹੜਾ ਵੀਰਾ ਟੈਨਸ਼ਨ ਲੈ ਕੇ ਬਹਿੰਦਾ। ਇਹਨੇ ਖੁਦ ਮੈਨੂੰ ਰਿਕਾਰਡਿੰਗ ਦੇ ਵਿੱਚ ਕਿਹਾ। ਅਸੀਂ ਡੀਐਸਪੀ ਸਰ ਨੂੰ ਦਿੱਤੀ ਰਿਕਾਰਡਿੰਗ, ਉਸ ਬਿਹਾਫ ਤੇ ਕੋਈ ਨਹੀਂ ਗੱਲ ਹੋਈ। ਮਹੀਨੇ ਮਹੀਨੇ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਡੀ ਦਰਖਾਸਤ ਦਫ਼ਤਰ ਕੈਂਸਲ ਕੀਤੀ ਗਈ ਹੈ।
ਤੇ ਹੁਣ ਇਹ ਕਿੰਨਾ ਸਾਲ ਹੋ ਗਿਆ ਤੇ ਕਿੰਨੇ ਪੈਸੇ ਤੁਹਾਡੇ ਡੁੱਬ ਗਏ ਨੇ?
ਸਰ ਚੌਦਾਂ ਲੱਖ ਰੁਪਇਆ ਸਾਡਾ ਟੋਟਲ ਹੈ ਜੀ ਜਿਹੜਾ ਦੇਣਾ ਇਹਨਾਂ ਨੇ ਜੀ, ਠੀਕ ਹੈ ਜੀ। ਸਾਲ ਪੂਰਾ ਹੋ ਚੁੱਕਿਆ ਜੀ, ਠੀਕ ਹੈ ਜੀ। ਆਪਣੇ ਵੱਲੋਂ ਅੱਜ ਮਹੀਨੇ ਪਹਿਲਾਂ ਇਹ ਆਪਣੇ ਜਾਲੀ ਕਾਗਜ਼ ਬਣਾ ਕੇ ਡੀਐਸਪੀ ਸਰ ਦੇ ਪੇਸ਼ ਹੋ ਕੇ ਕਹਿੰਦੇ ਕਿ ਅਸੀਂ ਚੌਦਾਂ ਲੱਖ ਦਾ ਸਾਡੇ ਬਲੇਮ ਕਲੇਮ ਕਰ ਰਹੇ ਨੇ, ਜਿਹ 'ਚ ਅਸੀਂ ਆਪਦੀ ਰਿਕਾਰਡਿੰਗਾਂ, ਪੈਨ ਡਰਾਈਵਾਂ, ਚੈਟਾਂ ਸਭ ਕੋ A to Z ਦਿੱਤਾ ਵਾ।
ਘਰ ਦੀ ਰਜਿਸਟਰੀ ਗਹਿਣੇ ਧਰੀ ਆ, ਸਾਰੇ ਪ੍ਰੂਫ ਦਿੱਤੇ ਹੋਏ ਆ ਸਾਡੇ ਥਾਣਿਆਂ 'ਚ, ਸਭ ਪ੍ਰੂਫ ਦਿੱਤੇ ਹੋਏ ਆ ਸਾਡੇ।
ਪੈਸੇ ਕਿਵੇਂ ਇਕੱਠੇ ਕੀਤੇ ਜੀ ਜਿਹੜੇ ਫਿਰ ਇਹਨੇ?
ਅ, ਗ- ਅੱਜ ਦੇ ਤੇ ਮ- ਮਕਾਨ ਤੇ ਲੈ ਕੇ ਮਕਾਨ ਗਿਰਵੀ ਰੱਖਿਆ, ਲੋਨ ਲਿਆ, ਉਹ ਵੀ ਸਟੇਟਮੈਂਟਾਂ ਵੀ ਲਵਾਈਆਂ ਹੋਈਆਂ ਸਾਡੀਆਂ।
ਮਕਾਨ ਤੇ ਲੋਨ ਲਿੱਤਾ ਜੀ, ਜਿਹਦੇ ਅਸੀਂ ਸਟੇਟਮੈਂਟਾਂ ਵੀ ਲਗਾਈਆਂ ਸੀਗੀਆਂ ਜੀ। ਅਸੀਂ ਸਟੇਟਮੈਂਟਾਂ ਵੀ ਲਾਈ, ਸਾਨੂੰ ਇੱਥੋਂ ਪੇ ਪੇਮੈਂਟ ਆਈ ਆ ਜੀ, ਉਹ ਵੀ ਉਹਨਾਂ ਨੇ ਉਹ ਵੀ ਨਹੀਂ ਗੌਰੀ ਕੀਤੀ ਜੀ, ਕੋਈ ਸੁਣਵਾਈ ਨਹੀਂ ਕੀਤੀ।
ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਲੁਧਿਆਣੇ 'ਚ ਵਿੱਚ ਹੈਗੀ ਕਿਸੇ ਦੀ ਵੀ। ਬਸ ਸਾਰੇ ਲੀਡਰਾਂ ਨੂੰ ਪੈਸੇ ਦੇ ਕੇ ਆਇਆ, ਪੈਸੇ ਉਹਨਾਂ ਦੇ ਵਿੱਚ ਬੋਲਦੇ ਸੀ। ਮੈਂ ਬੇਟੇ ਨੂੰ ਕਿਹਾ ਆਪਣੀ ਸੁਣਵਾਈ ਨਹੀਂ ਹੋਣੀ ਪੁੱਤ ਇੱਥੇ ਹੁਣ। ਮੈਂ ਕਿਹਾ ਇਹ ਮੈਨੂੰ ਲੱਗਦਾ ਜਿਹੜੀ ਸਾਹਿਬ ਇਹ ਹੱਥ ਉੱਥ ਮਿਲਾਉਂਦਾ, ਇਹ ਐਂ ਚੌੜਾ ਹੋਇਆ ਫਿਰਦਾ ਇੱਥੇ। ਸਾਨੂੰ ਦੋ ਵਾਰ ਮਿਲਿਆ, ਕਚਹਿਰੀਆਂ ਮਿਲਿਆ।
ਹੁਣ ਉਹਨਾਂ ਦੇ ਉਹਨਾਂ ਦੇ ਉੱਪਰ ਤਿੰਨ ਪਰਚੇ ਚੱਲਦੇ ਪਏ ਨੇ ਇਸ ਟਾਈਮ।
ਜਿੰਨਾ ਕੋਲੇ ਸੀਪੀ ਕੋਲੇ ਸਾਡਾ
ਉਹਨਾਂ ਦਾ ਰਾਜੀਨਾਮਾ ਵੀ ਹੋ ਰਿਹਾ ਵਾ। ਉਹਨਾਂ ਨਾਲ ਮੈਨੂੰ ਅੱਜ ਵੀ ਕਾਲ ਆਈ, ਜਿਨ੍ਹਾਂ ਦੇ ਜਿਨ੍ਹਾਂ ਦੇ ਸਿਰ ਪਰਚਾ ਦਿੱਤਾ ਹੋਇਆ ਸੀਗਾ, ਉਹਨਾਂ ਦਾ ਰਾਜੀਨਾਮਾ ਹੋ ਚੁੱਕਿਆ ਵਾ, ਉਹਨਾਂ ਨੂੰ ਪੇਮੈਂਟ ਦੇ ਰਿਹਾ। ਮੇਰੇ ਤਾਂ ਚੌਦਾਂ ਲੱਖ ਨੂੰ ਮੁੱਕਰ ਹੀ ਗਿਆ। ਮੇਰੇ ਕੋਲ ਦੋ ਸਲਿੱਪਾਂ ਨੇ, ਇੱਕ ਚੌਦਾਂ ਲੱਖ ਦੀ, ਇੱਕ ਅੱਠ ਲੱਖ ਦੀ, ਜਿਹ ਚੋਂ ਅੱਠ ਲੱਖ ਦੀ ਮੰਨਦਾ ਪਿਆ, ਚੌਦਾਂ ਲੱਖ ਦੀ ਮੁੱਕਰ ਹੀ ਗਿਆ। ਜਿਹੜਾ ਇਹਦਾ ਮੈਨੇਜਰ ਆ, ਖੁਦ ਮੈਨੂੰ ਰਿਕਾਰਡਿੰਗ ਦੇ ਵਿੱਚ ਕਹਿ ਰਿਹਾ, ਮੇਰੀ ਮੰਮੀ ਨੂੰ ਕਹਿ ਰਿਹਾ ਕਿ ਚੌਦਾਂ ਲੱਖ ਬਾਈ ਲੱਖ ਰੁਪਇਆ ਆਂਟੀ ਜਿਹਨੇ ਜਿਹਨੇ ਇਕੱਠਾ ਦਿੱਤਾ ਹੁੰਦਾ ਨਾ, ਉਹ ਡਿਪਰੈਸ਼ਨ 'ਚ ਬੰਦਾ ਜਾਂਦਾ ਹੁੰਦਾ। ਮੈਂ ਖੁਦ ਡਿਪਰੈਸ਼ਨ ਚਲਾ ਗਿਆ ਸੀ ਦੋ ਵਾਰ, ਮੇਰੇ ਕੋਈ ਸੁਣਵਾਈ ਨਹੀਂ ਹੋਈ, ਤਾਂ ਮੈਂ ਭਾਨੇ ਸਿੱਧੂ ਵੀਰੇ ਕੋਲ ਆਇਆ ਵਾਂ। ਨਹੀਂ ਤਾਂ ਮੈਨੂੰ ਲੋੜ ਨਹੀਂ ਆਉਣ ਦੀ ਲੋੜ ਨਹੀਂ ਜੇ ਸਰ ਪ੍ਰਸ਼ਾਸਨ ਜੇ ਹੱਥ ਫੜਦਾ ਸਾਡਾ।
ਤੁਹਾਡੇ ਪਤੀ ਕਹਿ ਰਿਹਾ, ਕਹਿੰਦੇ ਕਿ ਮੈਂ ਡਿਪਰੈਸ਼ਨ 'ਚ ਚਲਿਆ ਗਿਆ ਇਸ ਗੱਲ ਕਰਕੇ।
ਹਾਂਜੀ, ਇਹ ਦੋ ਵਾਰ ਉਹ ਧਮਕੀਆਂ ਦਿੰਦਾ ਸੀ। ਜਦੋਂ ਦੋ ਵਾਰ ਇਹ ਬੇਹੋਸ਼ ਹੋ ਗਿਆ ਉਹਦੀਆਂ ਗੱਲਾਂ ਸੁਣ ਕੇ ਕਿ ਮੈਂ ਕੋਈ ਪੈਸਾ ਨਹੀਂ ਦੇਣਾ, ਮੁੱਕਰ ਰਿਹਾ ਸੀ। ਤੇ ਅਸੀਂ ਪੁਲਿਸ ਨੂੰ ਵੀ ਦੱਸਿਆ ਤੇ ਉਹ ਕਹਿੰਦੇ ਤੁਸੀਂ ਇਹੋ ਜਿਹੇ ਡਰਾਮੇ ਨਾ ਕਰੋ, ਤੇ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੋਈ।
ਇਹ ਪਰਿਵਾਰ ਆ, ਬੱਚੇ ਦੇਖ ਸਕਦੇ ਹੋ ਤੁਸੀਂ ਨਾਲ ਉਹ ਲੈ ਕੇ ਆਏ ਨੇ, ਛੋਟੇ ਛੋਟੇ ਬੱਚੇ ਨਾਲ ਨੇ, ਬੱਚਿਆਂ ਦਾ ਵੀ ਨਾਲ ਕਹਿੰਦੇ ਵੀਜ਼ਾ ਲਾਉਣਾ ਸੀ ਪਰ ਇਹ ਠੱਗੀ ਵੱਜ ਗਈ। ਹੋਰ ਵੀ ਇੱਥੇ ਪਰਿਵਾਰ ਨੇ, ਹੋਰ ਵੀ ਜਿਹੜੇ ਪਰਿਵਾਰ ਆਏ ਆ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਆਖਿਰਕਾਰ ਉਹ ਜਿਹੜੇ ਇੱਥੇ ਨੌਜਵਾਨ ਪਹੁੰਚੇ ਨੇ, ਤੁਹਾਡਾ ਵੀ ਕੋਈ ਮਸਲਾ ਹੈ?
ਹਾਂਜੀ ਸਰ, ਵੀਰੇ।
ਕੀ ਮਸਲਾ ਹੈ?
ਸਰ, ਮੇਰਾ ਤੇਈ ਲੱਖ ਰੁਪਈਏ ਦੀ ਠੱਗੀ ਹੋਈ ਮੇਰੇ ਨਾਲ।
ਅੱਛਾ,
ਕਿ ਮੈਂ ਜ਼ਮੀਨ ਵੇਚ ਕੇ ਪੈਸੇ ਦਿੱਤੇ ਸੀਗੇ N R I visa consultant ਵਾਲੇ ਬੱਧਨੀ ਕਲਾਂ ਤੋਂ।
ਅੱਛਾ,
ਉਹਨਾਂ ਨੇ ਮੈਨੂੰ ਝੂਠਾ ਝਾਂਸਾ ਦੇ ਕੇ ਸਕਿਲਡ ਵਰਕਰ ਵੀਜ਼ੇ ਦਾ ਯੂਕੇ ਦਾ, ਤੇ ਮੇਰੇ ਨਾਲ ਤੇਈ ਲੱਖ ਰੁਪਏ ਦੀ ਠੱਗੀ ਹੋਈ ਆ। ਡੇਢ ਸਾਲ ਹੋ ਗਿਆ, ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ। ਜਦ ਵੀ ਕਾਲ ਕਰਦੇ ਆ,
ਠੀਕ ਹੈ।
ਤੁਹਾਡੀ ਅਪੁਆਇੰਟਮੈਂਟ ਚੱਕ ਲੈਂਦੇ ਆ ਜਾਂ ਚੱਕੀ ਜਾ ਰਹੀ ਹੈ ਜਾਂ ਅੱਗੋਂ ਕੋਈ ਰਿਸਪੌਂਸ ਨਹੀਂ ਆ ਰਿਹਾ, ਬਸ ਇਦਾਂ ਕਰਕੇ ਦਿਲਾਸੇ ਦੇ ਰਿਹਾ ਡੇਢ ਸਾਲ ਤੋਂ। ਹਾਂਜੀ ਸਰ।
ਫਿਰ ਹੁਣ ਭਾਨੇ ਨੂੰ ਮਿਲੇ ਹੋ ਤੁਸੀਂ, ਕੀ ਕਹਿੰਦਾ
ਹਾਂਜੀ, ਵੀਰ ਭਾਨੇ ਨੂੰ ਮਿਲੇ ਆ, ਉਹ ਕਹਿੰਦੇ ਕਿ ਬੁੱਧਵਾਰ ਆਇਆ ਜੋ ਇੱਕ ਵਾਰੀ ਘਰੇ, ਆਪਾਂ ਤੁਹਾਡੀ ਸਾਰੀ ਗੱਲਬਾਤ ਕਰਾਂਗੇ।
ਤੁਹਾਡਾ ਕੀ ਮਸਲਾ ਜੀ?
ਵੀਰ ਜੀ, ਮੇਰਾ ਨਾਮ ਪਰਮਜੀਤ ਕੌਰ ਹੈ, ਮੈਂ ਮਹਿਤੇ ਚੌਂਕ ਤੋਂ ਆਈ ਹਾਂ ਤੇ ਮੇਰੀ ਬੇਟੀ ਦੀ ਆਸਟ੍ਰੇਲੀਆ ਦੀ ਫਾਈਲ ਲੱਗੀ ਹੋਈ ਸੀ ਜੱਪ ਸਟੱਡੀ ਵਾਲਿਆਂ ਕੋ।
ਅੱਛਾ, ਕਿੱਥੇ ਆ ਇਹ ਇਮੀਗ੍ਰੇਸ਼ਨ?
ਇਹ ਹੈਗਾ ਛੇ ਫੇਸ ਮੋਟਰ ਮਾਰਕੀਟ ਦੇ ਵਿੱਚ ਆ, ਮੋਹਾਲੀ ਦੇ ਵਿੱਚ ਆ।
ਮੋਹਾਲੀ।
ਤੇ ਮੈਡਮ ਦਾ ਨਾਮ ਹੈਗਾ ਮਨਾਕਸ਼ੀ ਸੁਨੀਤਾ ਮੈਮ ਆ। ਉਹਨਾਂ ਨੇ ਸਾਡੇ ਕੋਲ ਸੱਤ ਲੱਖ ਰੁਪਏ ਦੀ ਠੱਗੀ ਮਾਰੀ ਆ। ਝੂਠਾ ਹੀ ਸਾਨੂੰ ਆਫਰ ਲੈਟਰ ਦੇਤਾ, ਝੂਠੀਆਂ ਹੀ ਸਾਡੀਆਂ ਫੀਸਾਂ ਤਾਰ ਲਈਆਂ, ਝੂਠੀ ਸਾਡੀ ਫਿਊਜ਼ਲ ਲਾ ਦਿੱਤੀ ਹੈ। ਅਜੇ ਤੱਕ ਸਾਡੇ ਇਹੀ ਪਤਾ ਕਰਨਗੇ ਤੇ ਸਾਡੇ ਹੱਥ 'ਚ ਡਾਕੂਮੈਂਟ ਦੇ ਦਿੱਤੇ। ਸੱਤ ਲੱਖ ਦੀ ਠੱਗੀ ਲੱਗ ਵੱਜੀ ਆ ਤੇ ਆ ਅੱਡ ਅੱਡ ਖਾਤਿਆਂ 'ਚ ਸਾਡੇ ਕੋਲ ਪੈਸੇ ਪਵਾਏ ਗਏ ਨੇ। ਉਹ ਖਾਤਿਆਂ ਦੀਆਂ ਮੈਂ ਫੋਟੋ ਲੈ ਕੇ ਆਵਾਂਗੀ। ਆਹ ਵੇਖੋ, ਤਿੰਨ ਮਹੀਨੇ ਤੋਂ ਸਾਨੂੰ ਕਹਿੰਦੇ ਸੀ ਤੁਹਾਡੀਆਂ ਫੀਸਾਂ ਮਾ- ਵਾਪਸ ਕਰਾਈਆਂ ਜਾਣਗੀਆਂ, ਉਹ ਨਹੀਂ ਕਰਾਈਆਂ ਗਈਆਂ। ਤੇ ਆਹ ਵੇਖੋ, ਅਜੇ ਤੱਕ ਸਾਡਾ ਕੋਈ ਵੀ ਜਿਹੜਾ ਖਾਤੇ 'ਚ ਪੈਸੇ ਪਾਏ ਨਹੀਂ ਵਾਪਸ ਆਏ।
ਠੀਕ ਹੈ, ਤੁਹਾਡੇ ਨਾਲ ਸੱਤ ਲੱਖ ਦੀ ਠੱਗੀ ਵੱਜੀ ਆ।
ਹਾਂਜੀ, ਤੇ ਅਸੀਂ ਹਾਂਜੀ, ਸੱਤ ਲੱਖ ਦੀ ਠੱਗੀ ਲੱਗ- ਵੱਜੀ ਹੋਈ ਆ ਤੇ ਅਸੀਂ ਵੀਰ ਭਾਨੇ ਦੇ ਨਾਲ ਖੜੇ ਹੋਏ ਆ, ਸਾਥ ਪੂਰਾ ਦੇਵਾਂਗੇ ਔਰ ਸਾਡੇ ਪੈਸੇ ਵਾਪਸ ਦਵਾਏ ਜਾਣ, ਕਿਉਂਕਿ ਮੇਰੇ ਹਸਬੈਂਡ ਬਾਹਰ ਆ ਤੇ ਉਹਨਾਂ ਨੇ ਬੜੇ ਔਖੇ ਪੈਸੇ ਕਮਾ ਕੇ ਅਸੀਂ ਦਿੱਤੇ ਆ, ਸੱਤ ਰੁਪਏ ਵਿਆਜ ਦੇ ਚੁੱਕੇ। ਇੱਕ ਡੇਢ ਸਾਲ ਮੇਰੀ ਬੱਚੀ ਦਾ ਪੜ੍ਹਾਈ ਦਾ ਗੈਪ ਪੈ ਚੁੱਕਾ ਕਿ ਉਹਦੀ ਲਾਈਫ ਖਰਾਬ ਕਰ ਦਿੱਤੀ ਇਹਨਾਂ ਨੇ। ਇਹ ਜੱਪ ਸਟੱਡੀ ਵਾਲੀਆਂ ਜਿਹੜੀਆਂ ਮੈਡਮਾਂ, ਇਹਨਾਂ ਨੇ ਧੋਖਾ ਕੀਤਾ ਹੋਇਆ ਔਰ ਉਹਨਾਂ ਦਾ ਸੀਨੀਅਰ ਅਫਸਰ ਜਿਹੜਾ ਸਤਨਾਮ ਸਿੰਘ ਏ। ਆ ਖਾਤਿਆਂ 'ਚ ਉਹਨਾਂ ਨੇ ਪੈਸੇ ਪਵਾਇਆ, ਚੈੱਕ ਕਰੋ।
ਤੇ ਜਦੋਂ ਮਤਲਬ ਇਹਦੀ ਰਸਿਪਟਾਂ ਦਿੱਤੀਆਂ ਹੋਈਆਂ ਨੇ ਤੁਹਾਨੂੰ, ਕਿੰਨੇ ਲੱਖ ਦੀ ਰਸਿਪਟ ਆ ਇਹ?
ਆਹ ਦੇਖੋ, ਜਿਹੜੇ ਇਹਨਾਂ ਨੇ ਸਾਡੇ ਕੋਲ ਅਕਾਊਂਟਾਂ 'ਚ ਪੈਸੇ ਪਵਾਏ ਹੋਏ ਆ, ਅਸੀਂ ਤੁਹਾਨੂੰ ਦੱਸਦੇ ਆ। ਆਹ ਦੇਖੋ ਜੀ,
ਪਚਵੰਜਾ ਹਜ਼ਾਰ ਰੁਪਇਆ ਪਾਇਆ ਹੋਇਆ।
ਪਚਵੰਜਾ ਹਜ਼ਾਰ ਇੱਕ ਪਵਾਇਆ।
ਇਹ ਆਨਲਾਈਨ ਟ੍ਰਾਂਜੈਕਸ਼ਨ ਕੀਤੀਆਂ
ਹਾਂਜੀ ਹਾਂਜੀ, ਫੋਨ ਤੋਂ, ਤੇ ਅਲੱਗ-ਅਲੱਗ ਇਹਨਾਂ ਨੇ ਖਾਤਿਆਂ 'ਚ ਪਵਾਏ ਗਏ। ਆਹ ਵੇਖੋ ਜੀ, ਆਹ ਵੇਖੋ।
ਅਲੱਗ-ਅਲੱਗ ਖਾਤੇ।
ਫਿਰ ਇਹਨਾਂ ਨੇ ਸੀਏ ਦੀ ਰਿਪੋਰਟ ਖੁਦ ਆਪ ਬਣਾਈ ਆ ਤੇ ਸਾਡੇ ਕੋਲ ਦਸ ਹਜ਼ਾਰ ਰੁਪਈਆ ਉਹਦਾ ਇੱਕ ਲਿਆ, ਤੀਹ ਹਜ਼ਾਰ ਇਹਨਾਂ ਨੇ ਇੱਕ ਲਿਆ, ਡੇਢ ਲੱਖ ਰੁਪਈਆ ਇਹਨਾਂ ਐਮਐਸਸੀ ਫੀਸ ਲਈ ਆ। ਤੇ ਐਦਾਂ ਕਰ ਕਰਕੇ ਅਲੱਗ-ਅਲੱਗ ਖਾਤਿਆਂ 'ਚ ਪੈਸੇ ਪਵਾਏ ਆ ਸਾਡੇ।
ਤੁਹਾਡੇ ਪਤੀ ਬਾਹਰ ਸੀ, ਤੁਸੀਂ ਜਾਣਾ ਸੀ ਉਹਨਾਂ ਕੋਲ,
ਆ ਨਹੀਂ ਨਹੀਂ ਨਹੀਂ, ਮੇਰੀ ਬੇਟੀ ਜਾ ਰਹੀ ਸੀ ਆਸਟ੍ਰੇਲੀਆ।
ਤੁਹਾਡੀ ਬੇਟੀ ਨੇ ਜਾਣਾ।
ਹਾਂਜੀ, ਤੇ ਉਹ ਵਿਆਜ ਤੇ ਪੈਸੇ ਚੁੱਕੇ ਹੋਏ ਸੀ ਸੱਤ ਲੱਖ ਰੁਪਈਆ ਜਿਹੜਾ ਇਹਨਾਂ ਨੂੰ ਦਿੱਤਾ ਹੋਇਆ, ਤੇ ਵਿਆਜ ਵਾਲੇ ਸਾਨੂੰ ਤੰਗ ਕਰ ਰਹੇ ਆ। ਹੁਣ ਸਾਡੀਆਂ ਫੀਸਾਂ ਵੀ ਨਹੀਂ ਵਾਪਸ ਕਰਾ ਰਹੇ ਤੇ ਖਾਲੀ ਆ ਡਾਕੂਮੈਂਟ ਲਿਆ ਕੇ ਸਾਡੇ ਹੱਥ 'ਚ ਫੜਾ ਦਿੱਤੇ ਆ। ਨਾ ਜਿਹੜੀ ਫਿਊਜ਼ਨ ਲੱਗੀ ਹੋਈ ਆ, ਕੋਈ ਪਾਸਪੋਰਟ ਤੇ ਫਿਊਜ਼ਨ ਨਹੀਂ ਲੱਗੀ, ਕੋਈ ਕੁਛ ਨਹੀਂ ਲੱਗਾ। ਉਹ ਵੀ ਮੈਂ ਤੁਹਾਨੂੰ ਇੱਕ ਮਿੰਟ ਦਿਖਾਉਂਦੀ ਆ ਵੀਰੇ, ਆ ਫੜਿਓ।
ਤੁਸੀਂ ਕੱਢੋ ਹੋਏ ਨੇ ਆ, ਵੀਰ ਹੁਣ ਵੀ ਖੜੇ ਆ ਇਹ।
ਆਹ ਦੇਖੋ, ਆਹ ਚਿੱਟਾ ਪਾਸਪੋਰਟ ਜਿੱਦਾਂ ਅਸੀਂ ਤੁਹਾਨੂੰ ਦਿੱਤਾ ਸੀ, ਕਵਰ ਕਰੋ ਤੁਸੀਂ ਇਸ ਚੀਜ਼ ਨੂੰ।
ਹਾਂ
ਬੇਟੀ ਦੇ ਜਿੱਦਾਂ ਹੀ ਮੈਂ ਪਾਸਪੋਰਟ ਦਿੱਤਾ, ਉਦਾਂ ਹੀ ਮੈਨੂੰ ਵਾਪਸ ਕਰ ਦਿੱਤਾ ਤੇ ਕਹਿੰਦੇ ਇਹਦੇ ਤੇ ਫਿਊਜ਼ਨ ਲੱਗੀ ਆ। ਮੈਨੂੰ ਕੋਈ ਚੈੱਕ ਕਰਕੇ ਦੱਸ ਤੇ ਤੇ ਕੋਈ ਮੋਹਰ ਲੱਗੀ ਹੋਏ, ਕੁਛ ਲੱਗਾ ਹੋਏ, ਕੋਈ ਕੁਛ ਨਹੀਂ। ਚਿੱਟਾ ਪਾਸਪੋਰਟ ਉਦਾਂ ਹੀ ਮੈਨੂੰ ਵਾਪਸ ਕਰਤਾ ਤੇ ਕਹਿੰਦੇ ਆਸਟ੍ਰੇਲੀਆ ਨੇ ਜੀ ਫਿਊਜ਼ਨ ਲਾਤੀ ਆ। ਕੋਈ ਫਿਊਜ਼ਨ ਲੈਟਰ ਵੀ ਨਹੀਂ ਦਿੱਤਾ ਤੇ ਸੱਤ ਲੱਖ ਰੁਪਈਆ ਅਲੱਗ-ਅਲੱਗ ਅਕਾਊਂਟਾਂ 'ਚ ਮੇਰੇ ਕੋਲ ਲਿਆ ਗਿਆ ਏ। ਤੇ ਇੱਕ ਦਿਨ ਮੇਰੇ ਕੋਲ ਜਾ ਕੇ ਉੱਥੇ ਮੇਰੀ ਤਿੰਨ ਚਾਰ ਮੈਡਮਾਂ ਨੇ ਇਕੱਠੀਆਂ ਹੋ ਕੇ ਸਾਡੀ ਵੀਡੀਓ ਮਾਵਾਂ ਧੀਆਂ ਦੀ ਬਣਾਈ ਜ਼ਬਰਦਸਤੀ,
ਹਾਂ ਤਾਂ ਲੋਕ ਤਾਂ ਲੋਕ ਜਿਹੜੇ ਨੇ ਦੁਖੀ ਨੇ, ਲੋਕ ਦਿਖਾ ਰਹੇ ਨੇ ਡਾਕੂਮੈਂਟਸ।
ਅਸੀਂ ਤੁਹਾਨੂੰ ਡਾਕੂਮੈਂਟ ਦੇ ਰਿਹਾ ਤੇ ਅਸੀਂ
ਇੱਕ ਹੋਰ ਵੀਰ ਖੜਾ, ਤੁਹਾਡਾ ਕੀ ਨਾਮ ਹੈ, ਕਿੱਥੋਂ ਆ ਤੁਸੀਂ?
ਭਾਜੀ ਮੇਰਾ ਨਾਮ ਨਾਪਰੀ ਸਿੰਘ ਆ, ਮੈਂ ਅੰਮ੍ਰਿਤਸਰ ਤੋਂ ਬੋਲ ਰਿਹਾ ਜੀ। ਮੈਂ ਸਕਾਈ ਹਾਈ ਇਮੀਗ੍ਰੇਸ਼ਨ ਅੰਬਾਲੇ ਦਾ ਏਜੰਟ ਸੀ। ਉਹਨੇ ਮੇਰੇ ਕੋਲੋਂ ਰਸ਼ੀਆ ਦਾ ਮੇਰਾ ਕੰਮ ਲਾਇਆ ਸੀ। ਉਹਨੂੰ ਪਹਿਲਾਂ ਅਸੀਂ ਚਾਲੀ ਹਜ਼ਾਰ ਸੈਂਡ ਕੀਤਾ, ਫਿਰ ਪੰਜ ਲੱਖ ਚਾਲੀ ਹਜ਼ਾਰ, ਅਤੇ ਉਹਨੇ ਟੋਟਲ ਮਤਲਬ ਸਾਢੇ ਛੇ ਲੱਖ ਰੁਪਈਆ ਮੇਰਾ ਫਸਿਆ ਪਿਆ ਵਾ। ਮੇਰੇ ਟੂਰਿਸਟ ਵੀਜ਼ੇ 'ਤੇ ਭੇਜ ਕੇ ਕਹਿੰਦਾ ਟਿਕਟ ਵੀ ਤੇਰੀ ਆਪਣੀ ਆ। ਉੱਥੇ ਜਾ ਕੇ ਕਹਿੰਦਾ ਤੈਨੂੰ ਨਾ ਕੰਪਨੀ ਵਾਲੇ ਬੰਦੇ ਲੈਣ ਆਉਣਗੇ। ਉੱਥੋਂ ਸਰ ਮੈਂ ਸੱਤ ਹਜ਼ਾਰ ਰੂਬਲ ਦੇ ਕੇ ਉੱਥੇ ਕੰਪਨੀ 'ਚ ਗਿਆ ਅਤੇ ਸਰ ਜੀ ਉੱਥੇ ਇੰਨਾ ਗੰਦ, ਉੱਥੇ ਨਾ ਉੱਥੇ ਰਹਿਣ ਨੂੰ ਕੁਝ। ਅਤੇ ਮੈਂ ਗੱਲ ਕੀਤੀ, ਮੈਨੂੰ ਕਹਿੰਦਾ ਤੈਨੂੰ ਨਾ ਚੇਂਜ ਕਰ ਦਾਂਗੇ। ਸਰ ਜੀ ਉੱਥੇ ਸਾਡੇ ਜੇ ਬਾਹਰ ਨਿਕਲੀ ਤਾਂ ਉੱਥੇ ਪੁਲਿਸ ਫੜ ਲੈਂਦੀ ਸੀ, ਪੰਜ ਪੰਜ ਹਜ਼ਾਰ ਰੂਬਲ ਉਹਨਾਂ ਨੂੰ ਦੇਣੇ ਪੈਂਦੇ ਸੀ। ਉੱਥੇ ਬਾਅਦ ਜਿੱਥੇ ਮੈਨੂੰ ਸਕੈਨਰ ਦੇ ਕੰਮ 'ਚ ਭੇਜਿਆ ਗਿਆ ਅਤੇ ਉੱਥੇ ਸਕੈਨਰ ਦਾ ਕੰਮ ਨਹੀਂ, ਲੇਬਰ ਦੇ ਕੰਮ 'ਚ ਭੇਜਤਾ। ਅਤੇ ਸਰ ਮੇਰੀ ਉੱਥੇ ਰੀੜ੍ਹ ਦੀ ਹੱਡੀ ਹਿੱਲ ਗਈ, ਮੇਰੀ ਡਿਸਕ ਹਿੱਲ ਗਈ ਅਤੇ ਮੈਂ ਵਾਪਸ ਆ ਗਿਆ। ਅਤੇ ਹੁਣ ਮੈਂ ਵਾਪਸ ਆ ਗਿਆ ਸਰ, ਹੁਣ ਪੈਸੇ ਹੁਣ ਫੋਨ ਕਰਦੇ ਅਤੇ ਏਜੰਟ ਅੱਗੋਂ ਫੋਨ ਹੀ ਨਹੀਂ ਚੱਕਦਾ ਅਤੇ ਸਰ ਅੱਗੋਂ ਨਾ ਹੁਣ ਪੈਸੇ ਦੇਣ ਦੀ ਗੱਲ ਕੋਈ ਕਰ ਰਿਹਾ। ਇਸ ਕਰਕੇ ਅਸੀਂ ਭਾਨੇ ਸਿੱਧੂ ਵੀਰ ਨੂੰ ਮਿਲਣ ਆਏ ਹਾਂ।
ਉਹਨਾਂ ਨੇ ਤੁਹਾਨੂੰ ਭੇਜ ਦਿੱਤਾ ਸੀ?
ਭੇਜ ਦਿੱਤਾ ਸੀ ਭਾਜੀ, ਪਰ ਉੱਥੇ ਕੁਝ ਜਾ ਕੇ ਉੱਥੇ ਮਤਲਬ ਕਿ ਜ- ਜੋ ਉਹਨੇ ਕੰਮ ਦੱਸਿਆ ਉਹ ਸਾਰਾ ਗਲਤ ਸੀ, ਲੇਬਰ ਵਾਲੇ ਕੰਮ 'ਚ ਭੇਜਤਾ,
ਇੱਥੋਂ ਕੋਈ ਹੋਰ ਕੰਮ ਦੱਸਿਆ, ਉੱਥੇ ਜਾ ਕੇ ਕੰਮ ਤੁਹਾਡਾ ਹੋਰ ਨਿਕਲਿਆ, ਭੇਜ ਤੁਹਾਨੂੰ ਦਿੱਤਾ ਸੀ।
ਕੰਮ ਹੋਰ ਨਿਕਲਿਆ। ਹਾਂਜੀ, ਭੇਜ ਸਾਨੂੰ ਦਿੱਤਾ ਪਰ ਲੇਬਰ ਵਾਲਾ ਕੰਮ ਨਿਕਲਿਆ ਭਾਜੀ। ਉੱਥੇ ਉੱਥੇ ਲੋਡਿੰਗ ਦਾ ਕੰਮ ਸੀ, ਟਰਾਲੀਆਂ ਖਿੱਚਣੀਆਂ, ਭਰ ਭਰ ਕੇ ਛੱਡਣੀਆਂ। ਮੈਨੂੰ ਸਕੈਨਰ ਵਾਲੇ ਕੰਮ 'ਚ ਭੇਜਿਆ, ਸਕੈਨਰ ਵਾਲਾ ਕੰਮ ਤਾਂ ਮਿਲਿਆ ਹੀ ਨਹੀਂ ਭਾਜੀ ਉੱਥੇ। ਆ ਮੇਰੇ ਤੋਂ ਪ੍ਰੂਫ ਵੀ ਆ। ਅਤੇ ਆਹ ਪਹਿਲਾਂ ਚਾਲੀ ਹਜ਼ਾਰ ਸੈਂਡ ਕੀਤਾ, ਉਹ ਤੋਂ ਬਾਅਦ ਪੰਜ ਚਾਲੀ, ਫਿਰ ਅਠਾਈ ਹਜ਼ਾਰ ਉੱਥੇ ਦੀ ਟਿਕਟ ਕਰਾਈ ਮੈਂ ਅਤੇ ਤੀਹ ਹਜ਼ਾਰ ਦੀ ਟਿਕਟ ਮੈਂ ਕਰਾ ਕੇ ਅਤੇ ਵਾਪਸ ਆਇਆ ਸਰ ਹੁਣ।
ਤਾਂ ਅਲੱਗ-ਅਲੱਗ ਲੋਕ ਪਹੁੰਚੇ ਹੋਏ ਨੇ, ਵੱਖ-ਵੱਖ ਮਸਲੇ ਨੇ ਲੋਕਾਂ ਦੇ। ਕਿਸੇ ਨੂੰ ਭੇਜਿਆ ਗਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਦਾ ਮਸਲਾ ਹੋ ਰਿਹਾ। ਤੁਹਾਡਾ ਕੀ ਮਸਲਾ ਜੀ?
नेपाल, मेरा भाई फ्रॉड केस है। मैं नेपाल से हूँ, नेपाल से हूँ। बत्तीस लाख का ठगी है मेरे साथ।
कहाँ से हो आप?
नेपाल।
नेपाल से। तो आप यहाँ कैसे आए नेपाल से?
बेस्ट ट्रैवल एक बेस्ट ट्रैवल है मोहाली टी डी I building में उसका बिल्डिंग था, उसका ऑफिस था, उसमें एक नेपाली रहती थी। उसने मेरे कॉल करके यहाँ पर बुलाया। मैं प्रोसेस सारे किया, पैसे प्रोसेस एक साल हो गया, कुछ भी नहीं किया। तो अब मेरा पता चला कि मैं ठगी का शिकार हुआ हूँ, इसलिए आया।
कितने कितने लाख की, कितने पैसों की?
बत्तीस लाख।
बत्तीस लाख की ठगी आपके साथ नेपाल में होगी या आप यहीं पे रहते हो?
नहीं, यहीं यहीं पर, यहीं हाँ, नहीं, मैं वहाँ पर रहते थे, आता जाता था। सब बैंक ट्रांजेक्शन है ये, सब बैंक ट्रांजेक्शन, बैंक से पैसा दिया हूँ।
हाँ, ਕਿ ਕਿਹੜਾ immigration wing?
Best best travel agency.
Best travel agency. इन्होंने आपसे अप्रोच किया था?
एक नेपाली थी, इसकी कुड़ी एक नेपाली थी, स्टाफ नेपाली थी उस हाँ, नेपाली।
इनका स्टाफ था नेपाली, उन, उन, उसने आपके साथ अप्रोच किया?
अब अब फोन अप्रोच किया मैंने, ठीक है नेपाली तो ट्रस्ट कर लेता हूँ, ऐसे ट्रस्ट किया।
हम्म
उन्होंने लास्ट एक वर्ष एक साल हो गया, कुछ भी रिस्पॉन्स नहीं दिया। सब सब job offer letter, L M I letter सब नकली दे दिया, सब पास मेरे पास है। यहाँ पर आया, कंप्लेन भी दिया, वहाँ पर एस एस पी ऑफिस पर कंप्लेन भी दिया, कुछ कुछ सुनाई नहीं हो रहा है मेरे पक्ष में।
हम्म हम्म
उसका ओनर आती थी, पुलिस के सामने बैठती थी, ऐसे ही मेरा कुछ भी नहीं होता है। बड़ा परेशान हो गया। नेपाल का नेपाल से हूँ, रहने के बैठने के खाने के दिक्कत हो रहा है, क्या करें।
आपका बत्तीस लाख रुपया खराब हो गया।
बत्तीस लाख totally bank transaction, totally transaction bank transaction है मेरा।
हम्म तो आप इनके पास गए फिर?
गए, दफ्तर बंद हो गया उसका, बंद, क्लोज है दफ्तर।
दफ्तर बंद है, हम्म तो आपके आपसे पैसे ट्रांजैक्शन किसने करवाए? उस नेपाली लड़की ने करवाए?
नहीं, उसने बोला मैंने कराया नेपाल से, मैंने कराया।
ਹੂੰ ਹੂੰ ਲੱਖੇ ਬਾਈ ਜੀ, ਆਹ ਲੋਕ ਖੜੇ ਨੇ, ਲੋਕ ਕਹਿੰਦੇ ਕਿ ਸਾਡੇ ਨਾਲ ਲੱਖਾਂ ਲੱਖਾਂ ਰੁਪਏ ਦੀ ਠੱਗੀ ਹੋਈ ਆ।
ਲੱਖਾਂ ਨਹੀਂ ਕਰੋੜਾਂ ਰੁਪਈਆਂ ਦੀ, ਅਰਬਾਂ ਰੁਪਈਆ ਠੱਗਿਆ ਗਿਆ ਪੰਜਾਬ ਚੋਂ, ਅਰਬਾਂ ਰੁਪਈਆ।
ਹਾਂ
ਇਹ ਤਾਂ ਹੈਰਾਨੀ ਦੀ ਗੱਲ ਇਹ ਆ, ਇਹ ਮਸਲੇ ਵਿਧਾਨ ਸਭਾ 'ਚ ਵੀ ਉੱਠ ਖੜੇ, ਮੰਤਰੀਆਂ ਦੇ ਵੀ ਧਿਆਨ 'ਚ ਆ ਗਏ, ਪਰ ਹਾਲੇ ਤੱਕ ਕਾਰਵਾਈ ਕੋਈ ਨਹੀਂ। ਅੱਜ ਵਿਚਾਰੇ ਜਿੰਨੇ ਲੋਕ ਨੇ, ਇਹ ਕੋਈ ਊਂ ਨਹੀਂ ਵੀ ਅੱਠ ਕੇ ਆਮ ਲੋਕ ਆ ਗਏ ਧਰਨੇ 'ਚ, ਇਹ ਪੀੜਤ ਲੋਕ ਆਏ ਨੇ।
ਕੋਈ ਮੋਗੇ ਤੋਂ ਆ, ਕੋਈ ਅੰਮ੍ਰਿਤਸਰ ਤੋਂ ਆ।
ਬਿਲਕੁਲ ਸਾਰਾ ਪੰਜਾਬ ਪੀੜਤ ਆ, ਸਾਰਾ ਪੰਜਾਬ ਪੀੜਤ ਆ। ਇਹ ਤਾਂ ਤੁਸੀਂ ਦੇਖੋ, ਇਹਨਾਂ ਦਾ, ਹਾਂ, ਇਹਨਾਂ ਦਾ ਗਰੋਹ ਹੈ, ਇਹ ਤਾਂ ਗਰੋਹ ਦੇ ਵਿੱਚ ਧਮਕੀਆਂ ਦੇ ਰਹੇ ਨੇ।
ਇਹ ਕਹਿੰਦੇ ਕਿ ਵੀ ਜ਼ਿਆਦਾਤਰ ਉਹ ਜਿਹੜੇ ਦਫ਼ਤਰ ਨੇ ਉਹਨਾਂ ਨੂੰ ਜਿੰਦੇ ਲੱਗੇ ਪਏ ਨੇ, ਕਹਿੰਦੇ ਸਾਨੂੰ ਠੱਗ ਕੇ ਮੁੜ ਕੇ ਦਫ਼ਤਰ ਵੀ ਬੰਦ ਕਰਕੇ ਲੈ ਗਏ।
ਉਹ 'ਚ ਮੈਂ ਸਾਡੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਕਮਲੇ ਨਾ ਹੋ, ਬਾਹਰ ਤਾਂ ਹੁਣ ਬੁਰਾ ਹਾਲ ਹੋ ਗਿਆ ਤੇ ਇੱਥੇ ਮਾੜਾ ਮੋਟਾ ਤੁਸੀਂ ਕੰਮ ਕਰਕੇ ਆਪਦਾ ਇੱਥੇ ਰੁਜ਼ਗਾਰ ਕੋਈ ਤੋਰ ਲਓ। ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਦੇ ਕੇ ਬਾਹਰ ਜਾ ਕੇ ਰੋਂਦੇ ਫਿਰਦੇ ਹੋ, ਉਹਦਾ ਵੀ ਕੋਈ ਫਾਇਦਾ ਨਹੀਂ। ਤੇ ਮੁੜ ਕੇ ਫਿਰ ਆਪਾਂ ਐਂ ਧੱਕੇ ਖਾਂਦੇ ਫਿਰਦੇ ਹਾਂ, ਕੁਛ ਇੱਥੇ ਫਸਾ ਲੈਂਦੇ ਹਾਂ। ਇਹ ਲੋਕਾਂ ਨੂੰ ਵੀ ਸੋਚਣ ਦੀ ਲੋੜ ਆ। ਤੁਸੀਂ ਚਾਲੀ ਚਾਲੀ ਲੱਖ ਰੁਪਏ ਲੈ, ਕਈ ਤਾਂ ਇਹੋ ਜਿਹੇ ਆ, ਇੱਕ ਵਾਰੀ ਪੈਸੇ ਕਢਾ ਦਿਓ, ਲੈ ਮੇਰੇ ਕੋਲ ਆਏ ਦੋ ਤਿੰਨ ਬੰਦੇ ਇਹੋ ਜਿਹੇ ਆਏ, ਇੱਕ ਵਾਰੀ ਪੈਸੇ ਕਢਾ ਤੇ ਦੂਜੀ ਥਾਂ ਫਿਰ ਜਾ ਕੇ ਫਸ ਗਏ। ਦੱਸ ਹੁਣ ਉਹਨਾਂ ਨੂੰ ਕੌਣ ਕੀ ਕਰੂਗਾ ਕੋਈ? ਇਹ ਸਾਡੇ ਪਤਾ ਨਹੀਂ ਲੋਕਾਂ ਨੂੰ ਕਿਹੜਾ ਭੂਤ ਸਵਾਰ ਆ ਬਾਹਰ ਵਾਲਾ। ਬਾਹਰ ਜੇ ਪੂਰੇ ਵੱਖ-ਵੱਖ ਸੂਬਿਆਂ 'ਚੋਂ ਇੱਥੇ ਲੋਕ ਆ ਕੇ ਰੁਜ਼ਗਾਰ ਕਰ ਰਹੇ ਆ, ਰੋਟੀ ਕਮਾ ਰਹੇ ਆ, ਖਾ ਰਹੇ ਆ, ਤਾਂ ਪੰਜਾਬ ਦੇ ਲੋਕਾਂ ਨੂੰ ਕੀ ਹੋਇਆ ਇੱਥੇ?
ਹੂੰ
ਉੱਥੇ ਕੁਝ ਵੀ ਕਰਨ ਨੂੰ ਤਿਆਰ ਆ, ਇੱਥੇ ਕੁਝ ਵੀ ਕਰਨ ਨੂੰ ਤਿਆਰ ਨਹੀਂ ਹੈਗੇ, ਕੰਮ ਨਹੀਂ ਕਰਨ ਨੂੰ ਤਿਆਰ।
ਇੱਥੋਂ ਤਾਂ ਹਰ ਪੱਧਰ ਦਾ ਕੰਮ ਕਰਦੇ ਆ, ਜੇ ਕਹਿ ਲਿਆ ਜਾਵੇ ਜਿਸ ਤਰ੍ਹਾਂ।
ਇਹ ਤਾਂ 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 ਇਹ ਜਿਹੜੇ ਹਾਲਾਤ ਬਣੇ ਜਾਂਦੇ ਨਾ ਬਾਈ, ਇਹ ਬਹੁਤ ਵੱਡਾ ਗੈਂਗ ਆ, ਬਹੁਤ ਵੱਡਾ ਇੱਕ ਮਾਫੀਆ, ਇਹਨਾਂ ਨਾਲ ਸਰਕਾਰਾਂ, ਵੱਡੇ ਵੱਡੇ ਲੀਡਰ, ਵੱਡੇ ਵੱਡੇ ਅਫਸਰ ਨਾਲ ਜੁੜੇ ਹੋਏ ਆ। ਮੋਟੀ ਇਹ ਹੁਣ ਇਹ ਤਾਂ ਇਹ ਹਜ਼ਾਰਾਂ ਦੀ ਗਿਣਤੀ ਆ। ਜੇ ਇਹ ਦਸ ਦਸ ਹਜ਼ਾਰ ਰੁਪਇਆ ਇਕੱਠਾ ਕਰਕੇ ਵੀ ਕਿਸੇ ਅਫਸਰ ਨੂੰ ਦੇ ਦੇਣਗੇ, ਕਿਸੇ ਲੀਡਰ ਨੂੰ ਦੇ ਦੇਣਗੇ, ਤਾਂ ਸਰਕਾਰਾਂ ਤੱਕ ਇਹ ਫੰਡ ਪਹੁੰਚਾ ਦੇਣਗੇ, ਚੜਾਵਾ ਚੜਾ ਦੇਣਗੇ। ਤਾਂ ਇਹਨਾਂ ਦੀ ਸੁਣਵਾਈ ਲੋਕਾਂ ਦੀ ਕਿਹਨੇ ਕਰਨੀ ਆ? ਲੋਕ ਕੀ ਕਰਦੇ ਆ ਇੱਥੇ?
ਕਿਸਾਨਾਂ ਦਾ ਮਸਲਾ ਕਿਸਾਨ ਉੱਠ ਖੜੇ, ਮਜ਼ਦੂਰਾਂ ਦਾ ਮਸਲਾ ਮਜ਼ਦੂਰ ਉੱਠ ਖੜੇ, ਏਜੰਟਾਂ ਦਾ ਰੌਲਾ ਤਾਂ ਪੀੜਤ ਲੋਕ ਉੱਠ ਖੜੇ, ਪਾਣੀ ਦਾ ਮਸਲਾ ਉਹ ਉੱਠ ਖੜੇ। ਇਕੱਠੇ ਹੋਣ ਦੀ ਲੋੜ ਆ ਸਾਰੇ ਪੰਜਾਬ ਨੂੰ।
ਪੰਜਾਬ ਜਾ ਕਿੱਧਰ ਨੂੰ ਰਿਹਾ ਲੱਖੇ ਬਾਈ?
ਪੰਜਾਬ ਦਾ ਕੋਈ ਵਾਲੀ ਵਾਰਸ ਹੀ ਨਹੀਂ ਬਾਈ, ਕੋਈ ਹੈ ਹੀ ਨਹੀਂ। ਲੱਗਦਾ ਤੁਹਾਨੂੰ ਪੰਜਾਬ ਦਾ ਵਾਲੀ ਵਾਰਸ ਆ ਕੋਈ ਇਸ ਵੇਲੇ ਵੀ, ਕੋਈ ਇਮਾਨਦਾਰੀ ਨਾਲ ਕੋਈ ਅੰਦਰ ਦਰਦ ਰੱਖਣ ਵਾਲਾ ਬੰਦਾ ਆਇਆ? ਸਾਡੇ ਲੋਕ ਕੀ ਕਰਦੇ ਆ? ਕਸੂਰ ਲੋਕਾਂ ਦਾ ਵੀ ਨਹੀਂ ਮੈਂ ਮੰਨਦਾ, ਪਰ ਸਾਡੇ ਲੋਕ, ਕੱਲ ਮੈਂ ਇੱਕ ਪਿੰਡ ਦਾ ਸਰਪੰਚ ਕਿਸੇ ਜਥੇਬੰਦੀਆਂ ਦੇ ਆਗੂਆਂ ਨਾਲ ਬਹਿਸ ਦਾ ਦੇਖਿਆ, ਤੁਸੀਂ ਵੀ ਸੁਣਿਆ ਹੋਣਾ, ਅੱਜ ਜਗਦੀਪ ਥਲੀ ਦੇ ਚੈਨਲ ਤੇ ਉਹ ਬੋਲਿਆ। ਉਹ ਸ਼ਰੇਆਮ ਉਹ ਜਿਹੜੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਬੋਲ ਰਹੇ ਲੋਕਾਂ ਨੂੰ ਕਹਿੰਦਾ ਲੰਡੂ ਨੇ। ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਪਿੰਡ ਦੇ ਲੋਕਾਂ ਨੇ ਲੰਡੂ ਕਹੀ ਜਾਂਦਾ। ਉਹ ਉਹ ਸ਼ਰੇਆਮ ਭੁਗਤ ਰਿਹਾ ਵੀ ਸਰਕਾਰ ਸਹੀ ਕਰ ਰਹੀ ਹੈ।
ਪਰ ਬਹੁਤ ਸਾਰੇ ਸਰਪੰਚ ਜਿਹੜੇ ਨਾਲ ਦਿਖਾਏ ਜਾ ਰਹੇ ਸੀ, ਉਹਨਾਂ ਦਾ ਵੀ ਬਿਆਨ ਆ ਗਏ, ਕਹਿੰਦੇ ਕਿ ਅਸੀਂ ਹੁਣ ਨਾਲ ਪੋਸਟਰ ਬੁਆਏ ਦੀ ਗੱਲ।
ਪੋਸਟਰ ਬੁਆਏ, ਜਿਹੜਾ ਪੋਸਟਰ ਬੁਆਏ ਸਰਪੰਚ ਸੀਗਾ, ਉਹਨੇ ਆ ਕੇ ਜਵਾਬ ਦਿੱਤਾ ਵੀ ਜ਼ਮੀਨ ਨਹੀਂ ਦੇਣਗੇ ਲੋਕ। ਇਹਨਾਂ ਨੇ ਸੈਂ- ਇੱਥੇ ਚੰਡੀਗੜ੍ਹ ਪੈਂਤੀ ਸੈਕਟਰ 'ਚ ਕਿਸਾਨ ਬੁਲਾਏ ਸੀਗੇ, ਆਪਣੇ ਪਿੰਡਾਂ ਦੇ ਸਰਪੰਚ ਬੁਲਾਏ ਸੀ। ਲੋਕਾਂ ਨੇ ਸ਼ਰੇਆਮ ਕਿਹਾ ਵੀ ਇਹ ਤੁਸੀਂ ਪੰਗਾ ਲੈ ਰਹੇ ਹੋ, ਜਿਵੇਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਬਾਦਲਾਂ ਦੇ ਜੋੜਾਂ 'ਚ ਬਹਿ ਗਈਆਂ, ਕਿਸਾਨੀ ਮੋਰਚਾ ਕਾਂਗਰਸ ਦੇ ਜੋੜਾਂ 'ਚ ਬਹਿ ਗਿਆ ਸੀ, ਸੋਡੇ ਜੋੜਾਂ 'ਚ ਬੈਠੂਗੀ ਚੀਜ਼, ਤੁਹਾਨੂੰ ਪਿੰਡਾਂ ਨਹੀਂ ਲੋਕਾਂ ਨੇ ਵੰਡ ਦੇਣਾ। ਅਸਲ ਦੇ ਵਿੱਚ ਇਹ ਪ੍ਰਾਪਰਟੀ ਡੀਲਰ ਬਣ ਚੁੱਕਿਆ ਭਗਵੰਤ। ਇੱਥੋਂ ਜਹਾਜ਼ ਚੱਕਦਾ ਗੁਜਰਾਤ ਤੁਰਿਆ ਫਿਰਦਾ ਨਾ, ਬਣ ਕੇ ਡਰਾਈਵਰ ਦਾ ਕੰਡਕਟਰ ਬਣ ਕੇ ਕੇਜਰੀਵਾਲ ਦਾ। ਪੈਸਾ ਪੰਜਾਬ ਦਾ, ਖਜ਼ਾਨਾ ਪੰਜਾਬ ਦਾ ਲੁੱਟਿਆ ਜਾ ਰਿਹਾ, ਜਹਾਜ਼ ਪੰਜਾਬ ਦਾ, ਗੁਜਰਾਤ ਦੇ ਵਿੱਚ ਤੁਰੇ ਫਿਰਦੇ ਆ। ਕੀ ਕਾਹਦੇ ਲਈ? ਉੱਥੇ ਇੱਕ ਕਿਸਾਨ ਦੀ ਮੌਤ ਹੋਈ ਹੈ ਪੁਲਿਸ ਪੁਲਿਸ ਦੇ ਲਾਠੀ ਚਾਰਜ ਡਾਂਗਾਂ ਨਾਲ।
ਕਿਸਾਨ ਪੰਚਾਇਤ ਸੀ ਉੱਥੇ।
ਤੇ ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ? ਹਜ਼ਾਰਾਂ ਇੱਕ ਸੌ ਚੌਂਹਠ ਪਿੰਡ ਉੱਜੜ ਰਹੇ ਆ ਪੈਂਹਠ ਹਜ਼ਾਰ ਏਕੜ ਦੇ ਵਿੱਚ, ਸੈਂਕੜੇ ਨਹੀਂ ਹਜ਼ਾਰਾਂ ਪਰਿਵਾਰ ਉੱਜੜਨਗੇ। ਉਹ 'ਚ ਉਹ ਗਰੀਬ ਮਜ਼ਦੂਰ ਵੀ, ਕੋਈ ਦਿਹਾੜੀਦਾਰ, ਕੋਈ ਛੋਟੇ ਮੋਟੇ ਕੰਮ ਕਾਰ ਵਾਲਾ, ਕੋਈ ਮਿਸਤਰੀ, ਕੋਈ ਕੋਈ ਪਿੰਡ 'ਚ ਕਰਿਆਨੇ ਦੀ ਦੁਕਾਨ ਖੋਲ੍ਹੀ ਬੈਠਾ, ਕੋਈ ਮੋਟਰਸਾਈਕਲ ਠੀਕ ਕਰਦਾ, ਕੋਈ ਸਾਰੇ ਤਰ੍ਹਾਂ ਦੇ ਲੋਕਾਂ ਨੇ ਉੱਜੜਨਾ। ਛੋਟਾ ਦੁਕਾਨਦਾਰ ਵੀ ਉੱਜੜੂਗਾ। ਵੱਡੇ ਵੱਡੇ ਮਾਲ ਖੁੱਲ੍ਹ ਗਏ ਇਹਨਾਂ ਕਲੋਨੀਆਂ 'ਚ, ਵੱਡੀਆਂ ਵੱਡੀਆਂ ਦੁਕਾਨਾਂ ਬਣ ਗਈਆਂ, ਵੱਡੀਆਂ ਵੱਡੀਆਂ ਮਾਰਕੀਟਾਂ ਆ ਗਈਆਂ ਅੰਬਾਨੀਆਂ ਅਡਾਨੀਆਂ ਦੀਆਂ, ਇੱਥੇ ਉਹ ਲੋਕ ਤਾਂ ਖਤਮ ਹੋ ਗਏ। ਤਾਂ ਇਹ ਸਮਝਣ ਦੀ ਲੋੜ ਆ ਵੀ ਇਹ ਲੈਂਡ ਪੂਲਿੰਗ ਨੀਤੀ ਕਿਸੇ ਕਿਸਾਨਾਂ ਖਿਲਾਫ ਨਹੀਂ ਹੈਗੀ, ਇਹ ਜਿਹੜਾ ਬੰਦਾ ਰੋਟੀ ਖਾਂਦਾ, ਸਾਹ ਲੈਂਦਾ, ਇਹ ਉਹਦੇ ਖਿਲਾਫ ਨੀਤੀਆਂ ਨੇ।
ਪਰ ਜਿਹੜੇ ਪ੍ਰੈਸ਼ਰ ਗਰੁੱਪ ਸੀ ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਜਿਸ ਤਰ੍ਹਾਂ ਕਿਸਾਨਾਂ ਨੂੰ ਚੁੱਕਿਆ ਗਿਆ ਖਨੌਰੀ ਤੋਂ, ਸ਼ੰਭੂ ਤੋਂ, ਲੱਗਦਾ ਕਿ ਦੁਬਾਰਾ ਉਹੀ ਮੂਵਮੈਂਟ ਫਿਰ ਨਿਕਲੂ?
ਇਕੱਠੇ ਨਹੀਂ ਹੈਗੇ। ਮੈਂ ਤਾਂ ਬਹੁਤ ਵਾਰੀ ਬੇਨਤੀ ਕੀਤੀ ਹੈ ਵੀ ਘੱਟੋ ਘੱਟ ਤਾਲਮੇਲਵੇਂ ਰੂਪ 'ਚ ਹੀ ਇਕੱਠੇ ਹੋ ਜਾਓ। ਵਿਚਾਰਕ ਮਤਭੇਦ ਹੈਗੇ ਆ, ਊਂ ਤਾਂ ਲੜਾਈ ਤਾਂ ਸਾਂਝੀ ਆ ਨਾ, ਚਾਹੇ ਉਹ 'ਚ ਐਸ ਕੇ ਐਮ ਗੈਰ ਰਾਜਨੀਤਿਕ ਆ, ਚਾਹੇ ਦੂਜਾ ਐਸ ਕੇ ਐਮ ਆ, ਚਾਹੇ ਉਗਰਾਹਾਂ, ਚਾਹੇ ਕੋਈ ਹੋਰ ਧੜੇ ਨੇ, ਇਕੱਠੇ ਹੋ ਕੇ ਲੜ ਸਕਦੇ ਆ ਆਪਾਂ। ਲੋਕ ਚਾਹੁੰਦੇ ਆ ਇਕੱਠੇ ਹੋਣ, ਤਾਂ ਫਿਰ ਇਹਨਾਂ ਨੂੰ ਮੰਗ ਮੰਨਣੀ ਚਾਹੀਦੀ, ਇਕੱਠੇ ਹੋ ਕੇ ਲੋਕਾਂ ਦੀ ਆਵਾਜ਼ ਸੁਣਨੀ ਚਾਹੀਦੀ ਆ।
ਹੂੰ ਕੀ ਲੱਗਦਾ ਵੀ ਜਿਹੜੇ ਵਾਅਦੇ ਕੀਤੇ ਗਏ ਸੀ ਕਿ ਪੰਜਾਬ ਦੇ ਵਿੱਚ ਗੋਰੇ ਕੰਮ ਕਰਨ ਦੇ ਲਈ ਆਇਆ ਕਰਨਗੇ, ਪਰ ਇੱਥੇ ਹਾਲਾਤ ਕੁਝ ਹੋਰ ਲੱਗਦੇ ਜਦੋਂ ਇੱਥੇ ਆਹ ਗਰਾਊਂਡ ਦੀ ਤਸਵੀਰ ਦੇਖ ਰਹੇ ਹਾਂ?
ਤਸਵੀਰ ਤਾਂ ਬਾਈ ਤੂੰ ਦਿਖੀ ਜਾਂਦੀ ਆ, ਹਲੇ ਹੋਰ ਵੀ ਮਾੜੀ ਹੋਣੀ ਆ, ਕਿਉਂਕਿ ਸਾਡੇ ਲੋਕ ਵੀ ਵੱਡੀ ਗਿਣਤੀ ਜ਼ਿੰਮੇਵਾਰ ਨੇ।
ਤਾਂ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਕਿ ਪਿੱਛੇ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਇੱਥੇ ਪਹੁੰਚੇ ਨੇ। ਇੱਥੇ ਬਹੁਤ ਸਾਰੇ ਪੀੜਤ ਲੋਕ ਆਏ ਨੇ, ਭਾਨੇ ਸਿੱਧੂ ਤੇ ਜਾਂ ਉਹਨਾਂ ਦੀ ਟੀਮ ਜਿਹੜੀ ਹੋਰ ਲੱਖੇ ਸਿਧਾਣੇ ਹੋਣੀ ਨੇ ਉਹ ਇੱਥੇ ਪਹੁੰਚੇ ਨੇ, ਉਹਨਾਂ ਦੇ ਕੋਲੋਂ ਆਸ ਜਿਹੜੀ ਆ ਲੈ ਕੇ ਆਏ ਨੇ।
ਤਾਂ ਇਹ ਤੁਸੀਂ ਇਕੱਠ ਦੇਖ ਸਕਦੇ ਹੋ, ਇਹ ਪੰਜਾਬ ਦੇ ਉਹ ਪੀੜਤ ਲੋਕ ਨੇ ਜਿਨ੍ਹਾਂ ਦਾ ਕਹਿਣਾ ਕਿ ਸਾਨੂੰ ਠੱਗਿਆ ਗਿਆ ਤੇ ਉਹਨਾਂ ਨੂੰ ਠੱਗ ਲਿਆ ਗਿਆ, ਤੇ ਉਹਨਾਂ ਦਾ ਇਹ ਕਹਿਣਾ। ਤੇ ਅੱਜ ਆਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਪੀੜਤ ਲੋਕ ਨੇ ਤੇ ਤੇ ਤਸਵੀਰ ਆ ਤੁਹਾਨੂੰ ਭਾਨੇ ਸਿੱਧੂ ਨਾਲ ਵੀ ਜਿਹੜੀ ਹੈ ਇੱਕ ਵਾਰ ਮੁਲਾਕਾਤ ਜਿਹੜੀ ਆ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਵੀ ਇੱਥੇ ਜਿਹੜਾ ਉਹ ਬੈਠਾ ਇਹਨਾਂ ਲੋਕਾਂ ਦੇ ਵਿੱਚ ਤਸਵੀਰ ਆ, ਤੇ ਮੜਿਆ ਅਸੀਂ ਪਹੁੰਚ ਕੇ ਗੱਲਬਾਤ ਵੀ ਜਿਹੜੀ ਆ ਤੁਹਾਡੀ ਉਹ ਕਰਾਉਣ ਦੀ ਭਾਨੇ ਸਿੱਧੂ ਨਾਲ ਕੋਸ਼ਿਸ਼ ਕਰਾਂਗੇ ਕਿ ਜੇ ਉਹ ਇਹ ਤਸਵੀਰ ਆ ਪੰਜਾਬ ਦੀ, ਇਹ ਪੰਜਾਬ ਦੇ ਲੋਕ ਜਿਹੜੇ ਨੇ ਇਹ ਪਹੁੰਚੇ ਨੇ ਤੇ ਇਹਨਾਂ ਲੋਕਾਂ ਦਾ ਬਾਲੀ ਵਾਰਸ ਕੌਣ? ਆਖਰਕਾਰ ਜਦੋਂ ਇਹ ਪੰਜਾਬ ਦੇ ਵਿੱਚ ਇਹ ਕੁਝ ਵਾਪਰ ਰਿਹਾ ਤਾਂ ਭਾਨੇ ਬਾਈ, ਇਹ ਜਿਹੜੀ ਤਸਵੀਰ ਦੇਖਦੇ ਆ ਪੰਜਾਬ ਦੇ ਵਿੱਚ, ਇਹ ਲੋਕ ਵੱਖ-ਵੱਖ ਥਾਵਾਂ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਕਿਤੋਂ, ਕੋਈ ਕਿਤੋਂ ਚੱਲ ਕੇ ਆ ਰਿਹਾ ਹੈ, ਕਿ ਇਹ ਪੰਜਾਬ ਦੇ ਲੋਕ ਕਹਿ ਰਹੇ ਆ ਕਿ ਸਾਡੇ ਨਾਲ ਲੱਖਾਂ ਰੁਪਏ ਦੀ ਠੱਗੀ ਹੋਈ ਆ, ਭਾਵ ਜੇ ਕਹਿ ਲਿਆ ਪੰਜਾਬੀਆਂ ਨਾਲ ਕਈ ਕਰੋੜਾਂ ਦੀ ਠੱਗੀ ਹੋਈ।
ਬਿਲਕੁਲ ਬਾਈ, ਜਿਹੜਾ ਇਹ ਚੱਲ ਰਿਹਾ ਨਾ ਸਾਰਾ ਸਰਕਾਰ ਦੀ ਸਹਾਇਤਾ ਚੱਲ ਰਹੀ ਹੈ। ਤਾਂ ਪੰਜਾਬ ਦੇ ਵਿੱਚ ਜਿਹੜੀ ਲੁੱਟ ਚੱਲ ਰਹੀ ਹੈ ਸਰਕਾਰ ਸਰਕਾਰ ਦੀ ਸਹਾਇਤਾ ਚੱਲ ਰਹੀ ਹੈ। ਅਸੀਂ ਅੱਜ ਸਰਕਾਰ ਨੂੰ ਮੰਗ ਪੱਤਰ ਦੇਣ ਲਈ ਆਏ ਸੀਗੇ। ਇਹ ਸਾਨੂੰ ਕਹਿੰਦੇ ਨੇ ਵੀ ਕਾਨੂੰਨ ਹੱਥਾਂ 'ਚ ਲੈਂਦੇ ਹੋ। ਅੱਜ ਸਾਡੀ ਸਰਕਾਰ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੀ। ਸਾਡੀ ਸਰਕਾਰ ਅੱਜ ਗੱਲ ਨਹੀਂ ਸੁਣ ਰਹੀ। ਹੁਣ ਦੱਸੋ ਅਸੀਂ ਕਿੱਧਰ ਨੂੰ ਜਾਈਏ ਬਾਈ? ਸਾਡਾ ਮੰਗ ਪੱਤਰ ਨਹੀਂ ਲੈ ਸਕਦੇ? ਸਾਨੂੰ ਇਹ ਗੱਲ ਕਹਿੰਦੇ ਨੇ ਜੀ ਵੀ ਇਹ ਕਾਨੂੰਨ ਹੱਥਾਂ 'ਚ ਲੈਂਦੇ ਹੋ। ਅਸੀਂ ਕਹਿੰਦੇ ਵੀ ਤੁਸੀਂ ਸਾਡਾ ਆ ਕੇ ਹੁਣ ਮੰਗ ਪੱਤਰ ਤਾਂ ਲੈ ਲਓ ਯਾਰ, ਜਿਹੜੇ ਅਸੀਂ ਮੰਗਾਂ ਮੰਗਣਾ ਚਾਹੁੰਦੇ ਉਹ ਤਾਂ ਸਾਡੀ ਗੱਲ ਸੁਣ ਲੈਣ। ਸਾਡੀ ਉਹ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ। ਇਹ ਜਿਹੜੇ ਹਾਲਾਤ ਨੇਗੇ ਇਸ ਕਰਕੇ ਬਣੇ ਹੋਏ ਨੇ, ਅੰਨਿਆਂ ਗੋਨਿਆਂ ਸਰਕਾਰਾਂ ਨੇ, ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਜਿਹੜੇ ਪੀੜਤ ਨੇ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਆਪਣੇ ਬੰਦਿਆਂ ਨੂੰ ਆਪਣੇ ਉਹ ਕਰਕੇ ਡਰਾਮੇ ਕਰੀ ਜਾਂਦੇ ਨੇਗੇ। ਇਸ ਕਰਕੇ ਇਹ ਗੱਲ ਸਮਝਣ ਵਾਲੀ ਗੱਲ।
ਸਥਾਈ ਹੱਲ ਭਾਨੇ ਬਾਈ ਲੱਭਿਆ ਤੁਸੀਂ? ਕੋਈ ਲੰਬੇ ਸਮੇਂ ਤੋਂ ਲੜਾਈ ਲੜਦੇ ਹੋ ਇਸ ਮਸਲੇ 'ਚ, ਵੀ ਇਹਦਾ ਪੱਕਾ ਹੱਲ ਕੋਈ ਲੱਭਿਆ ਕਿ ਇਹਨਾਂ ਲੋਕਾਂ ਨੂੰ ਠੱਗੀ ਤੋਂ ਕਿਵੇਂ ਬਚਾਇਆ?
ਉਹੀ ਪੱਕਾ ਹੱਲ, ਪੱਕਾ ਹੱਲ ਲਈ ਅਸੀਂ ਕਹਿਣਾ ਵੀ ਸਰਕਾਰ ਕਾਨੂੰਨ ਬਣਾਵੇ। ਉਹੀ ਗੱਲ ਕਹਿੰਦੇ ਆ ਕਿ ਸਰਕਾਰ ਕਾਨੂੰਨ ਬਣਾਵੇ। ਉਹ ਸਰਕਾਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੀ। ਤੇ ਇਸ ਕਰਕੇ ਨਾ ਮੈਂ ਥੱਕ ਚੁੱਕਿਆ ਬੋਲ ਬੋਲ ਕੇ, ਸਾਰਾ ਸਵੇਰ ਦਾ ਪਿੱਟੀ ਜਾਂਦਾ ਮੈਂ ਕਿ ਸਾਡੀ ਗੱਲ ਸੁਣ ਲਓ, ਗੱਲ ਸੁਣ ਲਓ। ਇਹ ਜਿਹੜੀ ਗੱਲ ਆ, ਇਸ ਕਰਕੇ ਇਹ ਸਮਝਣ ਵਾਲੀ ਗੱਲ ਆ। ਤੇ ਜੇਕਰ ਸਾਡੀ ਅੱਜ ਸਰਕਾਰ ਇੱਥੇ ਮੰਗ ਪੱਤਰ ਨਹੀਂ ਲੈ ਕੇ ਜਾਊ ਤਾਂ ਅਸੀਂ ਜਿਹੜਾ ਕਿ
ਮੰਗਾਂ ਕੀ ਨੇ ਭਾਨੇ ਬਾਈ, ਉਹਦੇ 'ਚ ਮੰਗਾਂ ਹੈ ਕੀ ਨੇ?
ਇੱਕ ਤਾਂ ਇਹਨਾਂ ਦੇ ਖਿਲਾਫ ਅਸੀਂ ਕਹਿਣਾ ਵੀ ਸਖਤ ਕਾਨੂੰਨ ਬਣੇ, ਦੂਜਾ ਅਸੀਂ ਇਹ ਚੀਜ਼ ਕਹਿਣੇ ਆ ਵੀ ਸਾਰੇ ਇਹਨਾਂ ਦੇ ਪ੍ਰਾਪਰਟੀਆਂ ਅਟੈਚ ਕਰੋ ਤੇ ਜਿਹੜੇ ਦੇ ਇੱਕ ਖਿਲਾਫ ਐਫ ਆਰ ਆਈ ਪਰ ਦਰਖਾਸਤ ਆ ਗਈ ਉਹਨਾਂ ਦੇ ਖਿਲਾਫ ਜਿਹੜਾ ਕਿ ਉਹਨਾਂ ਦਾ ਦਫ਼ਤਰ ਬੰਦ ਕਰੋ। ਅਗਲੀ ਗੱਲ ਅਸੀਂ ਇਹ ਚੀਜ਼ ਚਾਹੁੰਦੇ ਆ, ਉਹ ਬਹਿ ਜਾਓ ਯਾਰ, ਅਗਲੀ ਗੱਲ ਇਹ ਚੀਜ਼ ਚਾਹੁੰਦੇ ਆ ਕਿ ਇਹਨਾਂ ਦੇ ਸਾਰਿਆਂ ਦੇ ਪਾਸਪੋਰਟ ਜਿਹੜਾ ਕਿ ਐਲ ਓ ਸੀ ਜਿਹੜੀ ਕਿ ਐਲ ਓ ਸੀ ਇਹਨਾਂ ਦੀ ਜਾਰੀ ਕਰੀ ਜਾਵੇ। ਜਿਹੜੇ ਇਹ ਫੇਕ ਬਣਾ ਬਣਾ ਕੇ ਦਫ਼ਤਰ ਭੱਜੀ ਜਾਂਦੇ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ। ਇਸ ਕਰਕੇ ਇਹੀ ਗੱਲ ਹੈ ਵੀ ਸਰਕਾਰ ਨੇ ਨੱਥ ਪਾਵੇ। ਜੇਕਰ ਸਰਕਾਰ ਨੇ ਨੱਥ ਨਹੀਂ ਪਾਊਗੀ ਤਾਂ ਅਸੀਂ ਆਪਣੇ ਤਰੀਕੇ ਨਾਲ ਜਿਹੜਾ ਕਿ ਅਸੀਂ ਇਹਨਾਂ ਧਰਨੇ ਲਾਵਾਂਗੇ, ਅਸੀਂ ਮੁਜ਼ਾਹਰੇ ਕਰਾਂਗੇ, ਫੇਰ ਨਾ ਕਹਿਣੇ ਕਾਨੂੰਨ ਹੱਥਾਂ 'ਚ ਲੈਣਾ। ਧੰਨਵਾਦ।
ਤਾਂ ਇਹ ਭਾਨਾ ਸਿੱਧੂ ਸੀ ਜੋ ਖੁਦ ਜਿਹੜਾ ਉਹਨਾਂ ਪੀੜਤ ਲੋਕਾਂ ਦੇ ਵਿੱਚ ਬੈਠਾ ਹੈ ਤੇ ਧਰਨਾ ਲਾ ਰਿਹਾ, ਤੇ ਜੋ ਮੰਗਾਂ ਨੇ, ਜੋ ਮੰਗਾਂ ਜਿਹੜੀਆਂ ਨੇ ਭਾਨੇ ਸਿੱਧੂ ਨੇ ਦੱਸੀਆਂ ਕਿ ਇਹ ਮੰਗਾਂ ਨੇ ਜਿਨ੍ਹਾਂ ਦੀ ਜਿਹੜੀ ਆ ਉਹ ਗੱਲਬਾਤ ਕੀਤੀ ਜਾ ਰਹੀ ਹੈ। ਲੋਕਾਂ ਨੇ ਇਸ ਦੇ ਖਿਲਾਫ ਇੱਕ ਕਾਨੂੰਨ ਬਣਾਉਣ ਦੀ ਮੰਗ ਕੀਤੀ ਹੈ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਮੋਹਾਲੀ, ਅੰਬ ਸਾਹਿਬ।